ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਨਾਮ ਤਗੇ ਨਾ ਹੀ ਰੀਏ।
ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਜਸਕਰਨ ਭਾਜੀ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ। ਹੋਰ ਠੀਕ ਠਾਕ?
ਹਾਂਜੀ, ਸਭ ਵਧੀਆ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਕਰੀਏ ਸ਼ੁਰੂਆਤ?
ਹਾਂਜੀ, ਜੋ ਮਰਜ਼ੀ ਕਰੋ।
ਦੱਸਿਓ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨੇ ਸੂਏ ਸੂਈ ਹੈ?
ਇਹ ਵੀਰ ਜੀ ਤੀਜਾ ਸੂਆ ਸੂਈ ਆ ਮੈਂ।
ਠੀਕ ਹੈ ਜੀ।
ਚੰਗੇ ਕੱਦ ਕਾਠ ਦੇ ਵੱਡੇ ਦੀ ਮੈਂ, ਚਾਰੂ ਪੂਰੀ ਆ, ਰਾਤ ਦੀ ਸੂਈ ਆ।
ਠੀਕ ਹੈ ਜੀ। ਤੇ ਕੀ ਜਵਾਕ ਪਿੱਛੇ?
ਹਾਂਜੀ ਹਾਂਜੀ। ਜਵਾਕ ਮਗਰ ਕੱਟੀ ਜੇ।
ਠੀਕ ਹੈ ਜੀ। ਆਹ ਵਾਲੀ ਕੱਟੀ ਜੀ ਬਿਲਕੁਲ ਐ ਕਾਲੀ ਸ਼ਾਹ ਜੀ।
ਹਾਂਜੀ ਹਾਂਜੀ। ਹਾਂ, ਮੈਂ ਚੰਗੇ ਰਿਕਾਰਡ ਵਾਲੀ ਆ। ਥਣ ਚੱਡੇ ਦੀ ਵੇਖੋ ਕਿੱਡੀ ਸਾਫ਼ ਆ ਮੱਝ, ਚੋਣ ਚਵਾ ਵੀ ਮੈਂ ਬਹੁਤ ਸਾਫ਼ ਨਿਕਲੀ ਆ।
ਠੀਕ ਹੈ ਜੀ।
ਹਾਂ, ਥੋੜੀ ਜਿਹੀ ਮੈਂ ਇੱਕ ਤਾਜ਼ੀ ਸੂਣ ਕਰਕੇ ਥੋੜੀ ਜਿਹੀ ਮੈਂ ਕਿਸੇ ਨੇ ਸਾਂਭੀ ਨਹੀਂ ਆ, ਮੈਂ ਲਿੱਸੀ ਆ।
ਹਾਂਜੀ।
ਉਹਦਾ ਮੈਂ ਕੋ ਬਾਰਾਂ ਚੌਦਾਂ ਕਿਲੋ ਵਾਲੀ ਆ, ਥਣ ਚੱਡੇ ਵਾਲੀ ਮੈਂ ਆ।
ਠੀਕ ਹੈ, ਠੀਕ ਹੈ।
ਕੱਦ ਕਾਠ ਬੜਾ ਤਗੜਾ ਮੈਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਖੋਲੋ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੁਹਾਨੂੰ ਹੁਣ ਖੋਲ ਕੇ ਚੈੱਕ ਕਰਾਉਂਦੇ ਆ। ਤੇ ਕਿੰਨਾ ਕੁ ਤਰ੍ਹਾਂ ਬੋਲਾ ਤਿਆਰ ਹੈ?
ਬੋਲਾ ਵੀਰ ਜੀ ਸਵੇਰੇ ਜੋਰ ਚਾ ਸੁੱਟੀ ਰਾਤੀਆਂ ਨੇ, ਸਵੇਰੇ ਚੋਇਆ ਚਾਰ ਕਿਲੋ ਕੱਟੀ ਕੁੱਟੀ ਨੂੰ ਜਾ ਕੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਦੁੱਧ ਮੈਂ ਪੰਜਾਂ ਸੱਤਾਂ ਦਿਨਾਂ ਨੂੰ ਆਊਗੀ, ਮੈਂ ਦੁੱਧ ਥੋੜੀ ਸਾਹਮਣੇ ਪਊਗੀ। ਕੱਦ ਕਾਠ ਤੇ ਬਹੁਤ ਵੱਡਾ ਮੈਂ ਦਾ।
ਠੀਕ ਹੈ ਜੀ।
ਹਾਂ, ਵੱਡੇ ਲੇਵੇ ਦੀ ਮੈਂ ਆ।
ਹਾਂਜੀ ਵੀਰ ਜੀ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਤੇ ਜੇ ਸੂਆ ਸੂਈ ਆ। ਲੈ ਆਓ ਵੀਰ ਜੀ, ਆਜੋ ਮੋੜ ਲਿਓ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਐਨ ਕਾਲੀ ਸ਼ਾਹ ਮੱਝ ਆ ਬਿਲਕੁਲ। ਤੇ ਮੌਕੇ ਤੇ ਅੱਠ ਨੌ ਲੀਟਰ ਬੌਲਾ ਤਿਆਰ ਆ ਜੇ, ਕੱਲ ਦੀ ਸੂਈ ਆ।
ਚੋਣ ਚਵਾ ਮੈਂ ਬਹੁਤ ਸਾਫ਼ ਆ। ਹਾਂਜੀ।
ਤੇ ਜਵਾਕ ਇਹਦੇ ਪਿੱਛੇ ਕੱਟੀ ਜੇ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਕਰਦੀ ਆ ਵੀਰ ਮੈਂ ਜਿੱਡੀ ਵੱਡੀ ਮੈਂ ਕੱਦ ਕਾਠ ਵਾਲੀ, ਜੇਕਰ ਮੈਂ ਉਹ ਰਾਜੀ ਹੋਵੇ, ਦਾਦੜ ਸਾਂਭੀ ਜਾਵੇ ਤਾਂ ਮੈਂ ਤਾਂ ਭਾਵੇਂ ਨੱਬੇ ਹਜ਼ਾਰ ਮੰਗ ਲਓ, ਲੱਖ ਮੰਗ ਲਓ, ਜਿੱਡੀ ਮੈਂ ਪਿੱਠ ਪੁੜੇ ਦੀ ਹੈ।
ਹਾਂਜੀ ਹਾਂਜੀ। ਫਿਰ
ਹੁਣ ਮੈਂ ਤਾਂ ਪੈਂਹਠ ਹਜ਼ਾਰ ਰੁਪਏ ਮੁੱਲ ਕਰਾਂਗੇ, ਸੱਠ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਆ ਕਰ ਦਾਂਗੇ ਛੋਟ ਛੱਪਾ।
ਤੇ ਹੋਰ ਹੋ ਜੂ ਮਾਨਤਾਨ ਮੌਕੇ ਤੇ?
ਬਾਕੀ ਮੈਂ ਵੀਰ ਜੀ ਵੇਖੋ ਅੱਖਾਂ ਵਾਲਾ ਚੱਡਾ ਲੱਗਾ ਮੈਂ ਇਹਨੂੰ।
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ। ਹਾਂਜੀ।
ਹਾਂ, ਮੈਂ ਬਹੁਤ ਚੰਗੇ ਖਲਣੇ ਦੀ ਮੈਂ ਆ।
ਠੀਕ ਹੈ ਜੀ।
ਹਾਂਜੀ, ਦੁੱਧ ਵੀ ਚੰਗੇ ਮੈਂ ਵਾਲੀ ਆ।
ਹਾਂਜੀ, ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਤੁਸੀਂ, ਐਨ ਕਾਲੀ ਸ਼ਾਹ ਮੱਝ ਆ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਮੈਂ ਵੀਰ ਜੀ ਚੰਗੀ ਆ। ਇਹ ਮੈਂ ਪਿਛਲੀ ਵੀਡੀਓ 'ਚ ਪਈ ਉਦੋਂ ਥੋੜੀ ਜਿਹੀ ਕੱਚੀ ਸੀ।
ਠੀਕ ਹੈ ਜੀ।
ਹਾਂਜੀ, ਹੁਣ ਮੈਂ ਤਿਆਰ ਹੋ ਗਈ ਆ। ਵੇਖੋ ਥਣ ਚੱਡਾ ਮੈਂ ਕਿੱਡਾ ਵੱਡਾ ਬਣਾਉਣ ਡਈ ਆ।
ਠੀਕ ਹੈ ਜੀ।
ਖੋਲ ਰਾਜੂ ਇਹਨੂੰ ਕਰ ਮੜੀ।
ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹ ਵੀ ਮੈਂ ਦਾ ਤੀਜਾ ਸੂਆ ਜੇ।
ਠੀਕ ਹੈ ਜੀ।
ਹਾਂਜੀ, ਖੋਲੋ ਇਹਨੂੰ ਕਰੋ।
ਖੋਲੋ ਭਾਜੀ ਇਹਨੂੰ ਵੀ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹ ਨਾ ਆਪਾਂ ਪਿਛਲੀ ਵੀਡੀਓ ਵਿੱਚ ਵੀ ਪਾਈ ਸੀ, ਉਦੋਂ ਥੋੜੇ ਜਿਹੇ ਦਿਨ ਖੜਦੀ ਸੀ
ਕੱਚੀ, ਹੁਣ ਮੈਂ ਤਿਆਰ ਹੋ ਗਈ ਆ। ਵੇਖੋ ਵੇਖੋ ਮੈਂ ਅਜੇ ਮੈਂ ਦੋ ਤਿੰਨ ਦਿਨ ਹੋਰ ਲੈ ਗਈ, ਮੈਂ ਕੋ ਤੁਰਿਆ ਨਹੀਂ ਜਾਊਗਾ ਪਟਾ ਬਹਾਨਾ ਲੈ ਕੇ ਤੋ ਤੋਰ ਗਾਂ ਸਿੱਧੀ ਕਰ ਮੈਂ।
ਤੇ ਹੁਣ ਤਿਆਰ ਆ ਯਾਨੀ ਕਿ ਇੱਕ ਦੋਵਾਂ ਦਿਨਾਂ ਤੱਕ। ਹਾਂਜੀ ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਐਨ ਵਿਰਲ ਵਿਰਲ ਤੇ ਥਣ ਲੱਗਾ ਬਿਲਕੁਲ। ਤੇ ਦਿਨ ਅਜੇ ਖੜਦੀ ਆ, ਕੋਈ ਦੋ ਤਿੰਨ ਦਿਨ ਮੈਂ ਥਣ ਲਾਏ ਨੇ, ਬਿਲਕੁਲ ਤਿਆਰ ਆ ਹੁਣ।
ਹਾਂ,
ਲੈ ਆਓ ਭਾਜੀ, ਆਜੋ।
ਮੇਰੀ ਜਿੱਦਾਂ ਘਰ ਵਾਲਿਆਂ ਦਾ ਇਹ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ, ਜਿੱਦਾਂ ਮੈਂ ਨਾ ਲੇਵਾ ਬਣਾਉਣ ਡਈ ਆ, ਇੰਨਾ ਮੈਂ ਦੁੱਧ ਦੇ ਵੀ ਸਕਦੀ ਆ।
ਠੀਕ ਹੈ ਜੀ।
ਹਾਂਜੀ, ਅੱਗੇ ਤਿੱਪਣ ਤੁੱਪਣ ਮੈਂ ਬਹੁਤ ਸਾਫ਼ ਆਈ ਆ। ਉਹ ਤਿਲਕ ਤਿਲਕੜੀ ਤਿਲਕੜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰੋ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਇਹਦਾ ਚੰਗਾ, ਬਿਲਕੁਲ ਐ ਵਿਰਲੇ ਵਿਰਲੇ ਥਣ ਲੱਗਾ ਵਾ।
ਥਣ ਐ ਵਿਰਲੇ ਦੇ ਥਣ ਲੱਗੇ ਜੇ, ਛੁਹਾਰਾ ਥਣ ਲੱਗਾ।
ਤੇ ਬਾਕੀ ਸੂਣ ਤੱਕ ਇਹਨੇ ਹਵਾਨਾ ਚੰਗਾ ਭਰ ਲੈਣਾ ਵਾ।
ਹਾਂ, ਅਜੇ ਭਰ ਜਾਣਾ ਮੈਨੇ ਪੂਰੇ ਹੀ ਜੇ ਭਰਨਾ।
ਹਾਂਜੀ ਹਾਂਜੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਵੀਰ ਜੀ, ਐਨ ਗੇਟ ਗੇਟ ਤੇ ਥਣ ਲੱਗਾ ਵਾ। ਤੇ ਦਿਨ ਖੜਦੀ ਆ ਜੇ ਦੋ ਦਿਨ, ਦੋ ਤਿੰਨ ਦਿਨ ਵੀਰ ਕਹਿੰਦਾ ਕਿ ਲਾਏ ਨੇ ਇਹਨੇ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਇਹਦਾ ਵੀਰ ਜੀ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਰੁਪਈਆ ਛੱਡ ਦਈਏ।
ਤੇ ਮਾਨਤਾਨ? ਠੀਕ ਹੈ ਜੀ।
ਹਾਂਜੀ,
ਤੇ ਪਾਓ। ਹਾਂਜੀ ਵੀਰ ਜੀ, ਆਜੋ ਤੀਜੇ ਨੰਬਰ ਤੇ ਬਹੁਤ ਵੱਡੇ ਪੱਲੇ ਦੀ ਮੱਝ ਤੁਹਾਨੂੰ ਦਿਖਾਉਣੀ ਆ।
ਬਹੁਤ ਵੱਡੇ ਪੱਲੇ ਦੀ ਵੀਰ ਜੀ ਮੱਝ ਆ। ਮੱਝ ਵੇਖੋ, ਮਈਆਂ ਤੇ ਚਲੋ ਬਹੁਤ ਲਿਆਂਦੀਆਂ, ਬਹੁਤ ਵੇਚੀਆਂ, ਪਰ ਐਡੀ ਮੈਂ ਬਹੁਤ ਘੱਟ ਪਲੀ ਮਿਲੀ ਆ।
ਹਾਂਜੀ,
ਪਤਾ ਨਹੀਂ ਕੀ ਕੀ ਪਾ ਪਾ ਪਾਲੀ ਮੱਝ ਗਏ ਨੇ ਜੀ।
ਪਿੱਠ ਪੁ- ਪੁੜੇ ਵੱਲੋਂ ਬਹੁਤ ਤਗੜੀ ਆ ਮੱਝ, ਚੈੱਕ ਕਰ ਸਕਦੇ ਤੁਸੀਂ, ਪਿੱਠ ਪੁੜਾ ਬਹੁਤ ਮਜ਼ਬੂਤ ਆ।
ਬਹੁਤ ਤਕੜੀ ਮੈਂ ਵੇਖੋ ਜੀ। ਹਾਂ
ਚੈੱਕ ਕਰੋ ਤੁਸੀਂ, ਐਨ ਝੋਟਿਆਂ ਵਰਗੀ ਮੱਝ ਆ। ਤੇ ਕਿੰਨੇ ਕੁ ਦਿਨ ਕੱਢਦੀ ਏ ਭਾਜੀ?
ਵੀਰ ਜੀ ਲੈ ਰਹੀ ਜੇ ਮੈਂ ਪੰਜ ਸੱਤ ਦਿਨ ਲੈ ਜਾਣੇ, ਹਫ਼ਤਾ ਖੰਡ ਮੱਝ ਨੇ ਜੇ।
ਠੀਕ ਹੈ ਜੀ।
ਹਾਂਜੀ, ਮਤਲਬ ਕਰੋੜ ਵੇਖੀ ਜੀ, ਵੇਖਣ ਨੂੰ ਤਾਂ ਮੈਂ ਵੀਹ ਲੀਟਰ ਵਾਲੀ ਲੱਗਣ ਡਈ ਆ।
ਕਿੰਨਾ ਕੁ ਇਹਦਾ ਮਿਲਕ ਰਿਕਾਰਡ ਸੀ? ਹਾਂਜੀ,
ਹਾਂ, ਪਰ ਉਹਨਾਂ ਦੇ ਘਰ ਵਾਲੇ ਦੇ ਕਹਿਣ ਦੇ ਮੁਤਾਬਕ ਆ ਤਾਂ ਇਹ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਮੈਂ ਥੱਲੇ ਚੋਇਆ ਸੀ।
ਠੀਕ ਹੈ ਜੀ।
ਹਾਂਜੀ, ਚੌਦਾਂ ਪੰਦਰਾਂ ਕਿਲੋ ਵੱਧ ਵੀ ਮੈਂ ਦੁੱਧ ਦੇ ਦੂੰ।
ਬਾਕੀ ਲੱਗਦੀ ਵੀ ਆ ਵੇਖਣ ਨੂੰ ਵੀ ਵੀ ਇੰਨਾ ਕੁ ਦੁੱਧ ਚਵਾ ਦਿੰਦੀ ਹੈ। ਖੋਲੋ ਵੀਰ ਜੀ ਇਹਨੂੰ ਵੀ।
ਹੈਲੋ,
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਉਸ ਤਰ੍ਹਾਂ ਵੇਖਣ ਨੂੰ ਅਠਾਰਾਂ ਵੀਹ ਲੀਟਰ ਵਾਲੀ ਮੱਝ ਲੱਗਦੀ ਆ।
ਐਨੂੰ ਇਹਨੂੰ ਖਿੱਚ ਕੇ ਖਿੱਚ ਕੇ ਖਿੱਚ ਕੇ ਇੱਧਰ ਲੈ ਜਾ।
ਵੀਰ ਕਹਿੰਦਾ ਕਿ ਪਿਛਲੇ ਸੂਏ ਦਾ ਚੌਦਾਂ ਪੰਦਰਾਂ ਲੀਟਰ ਮਿਲਕ ਰਿਕਾਰਡ ਆ। ਤੇ ਐਤਕੀ ਵੇਖੋ ਆਸ ਕਰਦੇ ਆ ਵੀਰ ਕੇ ਵਾਧੀ। ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ ਮੱਝ। ਇਹ ਕਿੰਨਵੇਂ ਸੂਏ ਸੂਣਾ ਨੇ?
ਮੈਂ ਤਾਂ ਦੂਜੇ ਸੂਏ ਕਹੇ, ਹੁਣ ਤੀਜਾ ਸੂਆ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਗੰਢ ਵਾਲੀ ਆ, ਪਲੀ ਬਹੁਤ ਆ।
ਤੀਜਾ ਸੂਆ ਸੂਣਾ ਵਾ ਬਹੁਤ। ਹਾਂਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ।
ਹੂੰ ਹਾਂਜੀ,
ਬਾਕੀ ਸੂਣ ਤੱਕ ਇਹਨੇ ਬਹਾਨਾ ਹੋਰ ਚੰਗਾ ਭਰ ਲੈਣਾ ਵਾ। ਬਹੁਤ ਵੱਡੇ ਪੱਲੇ ਦੀ ਮੱਝ ਆ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਕਿੰਨਾ ਕਰ ਦਈਏ ਦੱਸੋ ਮੱਝ ਦੇ ਹਿਸਾਬ ਨਾਲ, ਤੁਸੀਂ ਦੱਸ ਦਿਓ ਕਿੰਨਾ ਮੁੱਲ ਕਰੀਏ ਇਹਦਾ। ਮੈਂ
ਤੇ ਤੁਸੀਂ ਦੱਸਣਾ।
ਮੁੱਲ ਕਰਨ ਨੂੰ ਤਾਂ ਮੈਂ ਦਾ ਮੈਂ ਨਾ ਡੇਢ ਦੋ ਲੱਖ ਵੀ ਕਰ ਲਈਏ ਤਾਂ ਵੀ ਥੋੜਾ, ਪਰ ਆਪਾਂ ਪੂਰੇ ਦੇ ਦਈਏ ਲੱਖ ਦੀ।
ਕਰ ਦਈਏ ਪੰਜ ਹਜ਼ਾਰ ਦੀ ਛੋਟ?
ਤੋਹਫਾ ਹੀ ਦੇ ਦਈਏ, ਤੋਹਫਾ ਹੀ।
ਪੰਜ ਹਜ਼ਾਰ ਕਰ ਦਈਏ ਮਾਨ?
ਲੱਖ ਚੋਂ ਪੰਜ ਕਰ ਦਈਏ, ਦਸ ਹੀ ਕਰ ਦਈਏ, ਨੱਬੇ ਦੀ।
ਹਾਂਜੀ। ਹਾਂਜੀ, ਨੱਬੇ ਦੀ।
ਹਾਂ ਨਾ ਹੀ ਨੱਬੇ ਦੀ ਮੈਂ ਦਈਏ, ਪਰ ਐਡੀ ਮੈਂ ਵੇਖੋ ਨੱਬੇ ਦੀ,
ਨੱਬੇ ਹਜ਼ਾਰ ਦੀ। ਬਾਕੀ ਮੱਝ ਦੋਵਾਂ ਮੱਝਾਂ ਦੇ ਬਰਾਬਰ ਆ ਮੱਝ।
ਹਾਂ ਨਾ ਹੀ ਨੱਬੇ ਦੀ ਮੱਝ। ਹਾਂ, ਦੇ ਦੇਣੀ ਚਲੋ ਸਾਂਭ ਲਏ ਕੋ ਪੰਜ ਸੱਤ ਦਿਨ ਜਾ ਕੇ ਸਾਂਭ ਲਏ।
ਹਾਂਜੀ, ਬਾਕੀ ਕੋਈ ਵੀਰ ਸਾਂਭ ਲੂਗਾ ਤੇ ਦੁੱਧ ਚੰਗਾ ਇਹਨੇ।
ਅਜੇ ਹੁਣੇ ਗੱਡੀ ਤੋਂ ਆ ਕੇ ਤਾਰੀ ਮੱਝ ਅਜੇ ਆਈ ਆ, ਵੇਖੋ ਅਜੇ ਗੱਡੀ ਤੋਂ ਤਾਰੀ ਆ ਮੱਝ, ਅਜੇ ਹੁਣੇ ਅਜੇ ਆਈ ਆ।
ਠੀਕ ਹੈ ਜੀ। ਆਹ ਵੇਖੋ ਗੱਡੀ ਵੀ ਲੱਗੀ ਆ ਹੁਣੇ ਆਈ ਆ ਜੇ।
ਹਲੇ ਇਹਨਾਂ ਵੀ ਕੋਈ ਖੇਚਲ ਖੱਬਲ ਪੰਜ ਸੱਤ ਦਿਨ ਸਾਂਭ ਲੂ, ਮੈਂ ਡੇਢ ਲੱਖ ਦੀ ਆ।
ਹਾਂਜੀ ਹਾਂਜੀ
ਹਾਂਜੀ,
ਆ ਜਾਓ ਹੁਣ ਚੌਥੇ ਨੰਬਰ ਤੇ।
ਦੱਸਿਓ ਇਹਦੇ ਬਾਰੇ ਭਾਜੀ।
ਇਹ ਥੱਲੇ ਵੀਰ ਜੀ ਅੱਠ ਕਿਲੋ ਦੁੱਧ ਜੇ ਤਿਆਰ।
ਠੀਕ ਹੈ ਜੀ।
ਥਣ ਚੱਡਾ ਵੇਖੋ, ਵੱਧ ਵੀ ਹੋ ਸਕਦਾ ਨੌ ਕਿਲੋ, ਪਰ ਆਪਾਂ ਅੱਠ ਕਿਲੋ ਦੱਸ ਕੇ ਦਾਂਗੇ।
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਥਣ ਦੇ ਚੈੱਕ ਕਰ ਸਕਦੇ।
ਬਹੁਤ ਚੋਣ ਪੋਲੀ ਮੱਝ ਆ।
ਹਾਂਜੀ, ਥਣ ਵੀ ਬਿਲਕੁਲ ਤੁਸੀਂ ਚੈੱਕ ਕਰ ਸਕਦੇ, ਲੰਮਾ ਲੰਮਾ ਥਣ ਲੱਗਾ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਥਣ ਚੱਡਾ ਬਹੁਤ ਸੋਹਣਾ ਵਧੀਆ ਲੱਗਾ ਹੈ। ਹਾਂਜੀ ਹਾਂਜੀ।
ਤੇ ਇਹਦੇ ਪਿੱਛੇ ਜਵਾਕ ਕਿਹੜਾ ਜੇ?
ਇਹਦੇ ਪਿੱਛੇ ਆਹ ਜਵਾਕ ਜੇ, ਆਹ ਸਾਹਮਣੇ। ਹਾਂ, ਬਾਕੀ ਕੋਈ ਬੱਚੇ ਤੋਂ ਅੰਦਾਜ਼ਾ ਲਾ ਲੇ, ਬੱਚੇ ਤੋਂ ਅੰਦਾਜ਼ਾ ਲਾ ਲੇ ਵੀ ਦਸਾਂ ਦੀ ਸੂਈ ਕਿ ਪੰਦਰਾਂ ਦੀ ਸੂਈ ਆ ਕਿ ਵੀਹਾਂ ਦੀ ਸੂਈ ਆ।
ਆਹ ਵਾਲਾ ਵੀਰ ਜੀ ਜਵਾਕ ਜੇ। ਹਾਂਜੀ ਵੀਰ ਜੀ, ਆਪਣੀ ਸਮਝ ਨਾਲ ਤੁਸੀਂ ਵੀਰ ਕਹਿੰਦਾ ਕਿ
ਹਾਂ, ਆਪਣੀ ਸਮਝ ਨਾਲ ਜਵਾਕ ਤੋਂ ਅੰਦਾਜ਼ਾ ਲਾ ਲੇ ਕੋਈ, ਕਿਉਂਕਿ ਸਾਡੇ ਕੋਲ ਤੁਹਾਨੂੰ ਪਤਾ ਇਹ ਦਿਹਾੜੀ ਡੱਗ ਦੀ ਕੱਲ ਦੀ ਆਈ ਆ।
ਖੋਲੋ ਭਾਜੀ ਇਹਨੂੰ ਵੀ।
ਖੋਲ ਕੇ ਬਾਕੀ ਚੋਣ ਚਵਾਈ ਬਹੁਤ ਸਾਫ਼ ਮੈਂ ਦੀ ਪੋਲੀ, ਭਾਵੇਂ ਨਿਆਣਾ ਚੋਲੇ, ਜਿਹੜਾ ਮਰਜ਼ੀ ਚੋਲੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਇਹਦਾ ਵੀ ਚੰਗਾ ਵਾ ਤੇ ਚੋਣ ਚਾਣ ਚ ਵੀ ਐਂ ਪੋਲੀ ਆ ਵੀਰ ਕਹਿੰਦਾ, ਭਾਵੇਂ ਕੋਈ ਨਿਆਣਾ ਬਾਜੇ ਤੇ ਭਾਵੇਂ ਕੋਈ ਸਿਆਣਾ।
ਰਾਜੂ, ਹੈ ਨੂੰ ਨਾ ਤਾਰਿਆ ਕਰ, ਤਿਲਕ ਪੈਂਦੀ ਮੱਝ, ਐਂ ਹੀ ਬਸ ਮੋੜ ਲਿਆ ਕਰ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀ ਤੀਜਾ ਸੂਆ ਜੇ।
ਠੀਕ ਹੈ ਜੀ, ਤੀਜਾ ਸੂਆ ਸੂਈ ਆ ਤੇ ਸੂਈ ਨੂੰ ਕੋਈ ਦਸਾਂ ਤੋਂ ਪੰਦਰਾਂ ਦਿਨ ਹੋਏ ਆ ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ।
ਹਾਂਜੀ,
ਹਾਂਜੀ ਵੀਰ ਜੀ, ਆਹ ਦੇਖੋ। ਕੀ ਮੁੱਲ ਕਰਨਾ ਭਾਜੀ ਇਹਦਾ?
ਤੇ ਜੀ ਦੇ ਦਈਏ ਮੱਝ ਵੀ ਭਾਅ ਜੀ ਸੱਠ ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨ ਪੰਜ ਸੌ ਕਰ ਦਈਏ, ਹਜ਼ਾਰਾਂ ਕਰ ਦਈਏ, ਪੰਜ ਹਜ਼ਾਰ ਹੀ ਕਰ ਦਈਏ।
ਕਿੰਨਾ ਕਰ ਦਈਏ ਦੱਸੋ? ਪੰਜ ਸੌ ਨਹੀਂ ਕਰ ਦਈਏ, ਪੰਜ ਹਜ਼ਾਰ ਹੀ ਕਰ ਦਈਏ, ਪੰਜ ਹਜ਼ਾਰ ਹੀ ਕਰ ਦਈਏ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਵੀਰ ਜੀ ਤਾਂ ਦੇ ਦਾਂਗੇ।
ਹਾਂਜੀ, ਪਚਵੰਜਾ ਦੀ ਦੇ ਦਈਏ ਮੱਝ। ਹਾਂ, ਵੇਖੋ ਥਣ ਚੱਡੇ ਦੀ ਮੈਂ ਚੋਣ ਬਹੁਤ ਸਾਫ਼ ਮੱਝ। ਹਾਂਜੀ,
ਅੱਠ ਤੋਂ ਨੌ ਲੀਟਰ ਦੁੱਧ ਤਿਆਰ ਆ, ਸੂਈ ਨੂੰ ਕੋਈ ਦਸ ਤੋਂ ਪੰਦਰਾਂ ਦਿਨ ਹੋ ਗਏ ਆ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹਦੀ ਝੋਟੀ ਥੱਲੇ ਦੁੱਧ ਹੀ ਬਾਰਾਂ ਕਿਲੋ, ਪਿੱਛੋਂ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਹਾਂਜੀ,
ਸਾਡੇ ਕੋਲ ਆਣ ਕੇ ਨਾ ਦਿਹਾੜੀ ਦੁੱਧ ਲੱਪਾ ਲਾ ਗਈ, ਹੁਣ ਵੀ ਦਸਾਂ ਤੋਂ ਅਜੇ ਵੀ ਬਾਹਰ ਹੀ ਹੋਊਗਾ।
ਠੀਕ ਹੈ ਜੀ,
ਪਰ ਮੈਂ ਦੋ ਚਾਰ ਦਿਨ ਫੇਰ ਮੈਂ ਪਹਿਲੇ ਤੁਲ ਤੇ ਆ ਜੂ।
ਠੀਕ ਹੈ, ਠੀਕ ਹੈ।
ਹਾਂਜੀ, ਘਰੋਂ ਮੱਝ ਆਈ ਸੀ।
ਹਾਂਜੀ, ਕਿਸੇ ਵੇਲੇ ਨਵੇਂ ਥਾਂ ਤੇ ਪਸ਼ੂ ਆਉ ਆਉਂਦਾ ਤੇ ਚਲੋ ਕਿਸੇ ਵੇਲੇ ਦਿਲ ਦੁਲ ਨਹੀਂ ਜਾਂ ਪੱਠੇ ਪੁੱਠੇ ਨਹੀਂ ਉਹੋ ਜਿਹੇ ਖਾਂਦਾ, ਉਹਦੇ ਕਰਕੇ ਵੀ।
ਹਾਂ, ਘਰੋਂ ਮੱਝ ਆਈ ਸੀ। ਹਾਂ ਹਾਂਜੀ, ਪਰ ਮੈਂ ਥੱਲੇ ਬਾਰਾਂ ਕਿਲੋ ਦੁੱਧ ਦੀ ਦਸਾਂ ਤੋਂ ਹੁਣ ਅਜੇ ਵੀ ਬਾਹਰ ਹੋਊਗਾ, ਪਰ ਜੇ ਮੈਂ ਪੰਜ ਸੱਤ ਦਿਨ ਸਾਂਭੀ ਗਈ, ਮੈਂ ਬਾਰਾਂ ਤੋਂ ਵੀ ਤੇਰਾਂ ਚੌਦਾਂ ਤੇ ਆਊਗੀ।
ਹਾਂਜੀ ਵੀਰ ਜੀ, ਤੁਸੀਂ ਅਡਰ ਕੁਆਲਿਟੀ ਹਵਾਨੇ ਦਾ ਸਾਈਜ਼ ਚੈੱਕ ਕਰ ਸਕਦੇ ਜੀ।
ਚੋਣ ਚਵਾਈ ਮੈਂ ਦੀ ਬਹੁਤ ਸਾਫ਼, ਪੋਲੀ ਰੂ ਵਰਗੀ।
ਠੀਕ ਹੈ ਜੀ, ਫੇਸ ਕੁਆਲਿਟੀ ਵੀਰ ਜੀ ਲਾਗੇ ਨੂੰ ਤੁਸੀਂ ਚੈੱਕ ਕਰੋ।
ਹਾਂਜੀ, ਦੂਜਾ ਸੂਆ ਝੋਟੀ ਆ।
ਠੀਕ ਹੈ ਜੀ, ਦੂਜਾ ਸੂਆ ਸੂਈ ਆ ਤੇ ਦਸਾਂ ਤੋਂ ਅਜੇ ਵੀ ਬਾਹਰ ਹੈ ਵੀਰ ਕਹਿੰਦਾ ਕਿ ਦੁੱਧ। ਤੇ ਕਿੰਨਾ ਚੋ ਕੇ ਲਿਆਂਦਾ ਸੀ ਆਪਾਂ?
ਆਪਾਂ ਬਾਰਾਂ ਕਿਲੋ ਚੋ ਕੇ ਲਿਆਂਦਾ ਏ। ਹਾਂਜੀ ਹਾਂਜੀ,
ਠੀਕ ਹੈ ਜੀ, ਵੀਰ ਕਹਿੰਦਾ ਕਿ ਬਾਰਾਂ ਕਿਲੋ ਆਪਾਂ ਚੋ ਕੇ ਲਿਆਂਦੀ ਹੈ ਤੇ ਚਲੋ ਸਾਡੇ ਕੋਲ ਆ ਕੇ ਥੋੜਾ ਜਿਹਾ ਘੱਟ ਗਈ ਆ।
ਆਣ ਕੇ ਥੋੜੀ ਜਿਹੀ ਉੱਪਰ ਗਈ, ਉਹਨਾਂ ਦੇ ਘਰੋਂ ਬਾਹਰ ਨਹੀਂ ਨਿਕਲੀ ਮੱਝ।
ਹਾਂਜੀ, ਖੋਲੋ ਭਾਜੀ ਇਹਨੂੰ ਵੀ।
ਖੋਲੋ ਖੋਲੋ ਖੋਲੋ।
ਹਾਂਜੀ ਵੀਰ ਜੀ, ਤੁਸੀਂ ਕਰ ਸਕਦੇ ਜੇ ਫੇਸ ਕੁਆਲਿਟੀ ਚੈੱਕ ਲਾਗੇ ਤੋਂ, ਐਨ ਗੋਲ ਸਿੰਗ ਆ ਲੱਗਾ।
ਇਹਦਾ ਆ ਬੱਚਾ।
ਇਹ ਵੀ ਇੱਕ ਨੰਬਰ ਕਾਲੀ ਸ਼ਾਹ ਵਾ, ਪੂਛ ਮਾੜੀ ਜਿਹੀ ਥੋੜੀ ਜਿਹੀ ਚਿੱਟੀ ਆ ਤੇ ਲੇਵੇ ਵੱਲੋਂ ਤੁਸੀਂ
ਹਾਂ, ਤਾਜੀ ਸੂਈ ਮੱਝ। ਹਾਂ, ਵਿਖਾਓ ਲੇਵੇ ਦੀ ਤੇ ਬਹੁਤ। ਮੈਂ ਸਿੱਧੀ ਲੈ ਜਾ ਪਰੇ ਨੂੰ, ਪਰੇ ਨੂੰ, ਪਰੇ ਨੂੰ, ਸਿੱਧੀ ਖੜਿਆ ਕਰ, ਉੱਥੋਂ ਕਰਕੇ ਮੋੜਿਆ ਕਰ।
ਹਵਾਨੇ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਹਾਂਜੀ, ਲੈ ਆਓ ਭਾਜੀ, ਆਜੋ।
ਲੈ ਆ, ਲੈ ਆ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਉਤਰਾ ਇਹ?
ਦੁੱਧ ਵੀਰ ਜੀ ਜਿਹੜੇ ਹਿਸਾਬ ਨਾਲ ਮੈਂ ਦੁੱਧੋਂ ਚੱਲਣ ਡਈ ਸੀ ਤੇ ਸਾਂਭੇਗੀ ਦੁੱਧ ਮੈਂ ਤੇਰਾਂ ਚੌਦਾਂ ਕਿਲੋ ਵੀ ਦੇ ਸਕਦੀ ਜਿਹਦੀ ਚਵਾਈ ਸਾਲ।
ਹਾਂਜੀ,
ਬੇਲ ਬੂਲ ਮੈਂ ਦੀ ਬੜੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਵੀਰ ਜੀ, ਤੁਸੀਂ ਕਰੋ ਚੈੱਕ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਹਾਂਜੀ,
ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਤੇ ਪਿੱਠ ਪੁੜੇ ਵੱਲੋਂ ਵੀ ਮਜ਼ਬੂਤ ਆ ਮੱਝ। ਫੇਸ ਕੁਆਲਿਟੀ ਕਰੋ ਚੈੱਕ ਤੁਸੀਂ। ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਮੁੱਲ ਅੱਸੀ ਹਜ਼ਾਰ ਕਰ ਲਈਏ।
ਨੀਚੇ ਨੂੰ ਕਰੀਏ ਮਾਨਤਾਨ।
ਇਹਦਾ ਵੀ ਪੰਜ ਹਜ਼ਾਰ ਦਾ ਮਾਨ, ਪਝੱਤਰ ਦੀ ਦੇ ਦਈਏ ਵੀ।
ਪਝੱਤਰ। ਠੀਕ ਹੈ ਜੀ, ਪਝੱਤਰ ਹਜ਼ਾਰ ਦੀ।
ਹਾਂਜੀ
ਬਾਕੀ ਮਾਨਤਾਨ ਵੀਰ ਜੀ ਕਹਿੰਦੇ ਵੀ ਇਹ ਚੋਂ ਵੀ ਹੋ ਜਾਊਗਾ, ਵੀਰ ਭਰਾ ਕੋਈ ਫੋਨ ਲਾਵੇ।
ਹਾਂਜੀ
ਤੇ ਆ ਜਾਓ ਹੁਣ ਛੇਵੇਂ ਨੰਬਰ ਤੇ ਲੋਹੀ
ਹਾਂਜੀ। ਸਿਆਣੇ ਆਖਿਆ ਮੱਝ ਲੋਹੀ ਤੇ ਪੈਲੀ ਰੋਹੀ, ਕਰਮਾਂ ਨਾਲ ਮਿਲਦੀ ਆ ਜੀ।
ਕਰਮਾਂ ਨਾਲ ਹੀ ਆ। ਹਾਂਜੀ ਵੀਰ ਜੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਫੇਰ।
ਇਹ ਮੂੰਹ ਚੋਗੀ ਜੇ, ਛਿੱਗੀ ਜੇ ਮੂੰਹ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲਣ ਝੋਟੀ ਸੂਈ ਜੇ। ਥਣਾਂ ਦਾ ਵੇਖੋ ਸਾਈਜ਼ ਦਾ ਝੋਟੀ ਦਾ, ਲੱਗਦੇ ਨਹੀਂ ਜਿੱਦਾਂ ਦਾ ਪਹਿਲਣ ਨੂੰ ਥਣ ਲੱਗਾ।
ਹਾਂਜੀ ਵੀਰ ਜੀ, ਲਾਗੇ ਨੂੰ ਤੁਸੀਂ ਚੈੱਕ ਕਰੋ। ਖੋਲੋ ਭਾਜੀ ਇਹਨੂੰ ਵੀ।
ਲਿਆ ਖੋਲੋ।
ਕਿੰਨਾ ਕੁ ਦੁੱਧ ਦੇ ਥੱਲੇ ਵੀਰ ਜੀ?
ਦੁੱਧ ਵੀਰ ਜੀ ਅਜੇ ਇਸ ਟਾਈਮ ਮੌਕੇ ਤੇ ਅੱਠ ਕਿਲੋ ਹੋਊਗਾ, ਆਪਾਂ ਸੱਤ ਕਿਲੋ ਕਰਕੇ ਦਾਂਗੇ।
ਠੀਕ ਹੈ ਜੀ, ਸੱਤ ਲੀਟਰ ਵੀਰ ਕਹਿੰਦਾ ਕਿ ਮੌਕੇ ਤੇ ਦੁੱਧ ਅੱਠ ਲੀਟਰ, ਬਾਕੀ ਸੱਤ ਕਰਕੇ ਦਾਂਗੇ।
ਹਾਂਜੀ, ਬਾਕੀ ਥਣਾਂ ਦਾ ਸਾਈਜ਼ ਥੱਲ ਥੱਲੜਾ ਜਗਾੜ ਤੇ ਝੋਟੀ ਦਾ ਵੱਡੀਆਂ ਮਈਆਂ ਵਰਗਾ ਲੱਗਾ ਜੀ, ਵੱਡੀਆਂ ਮਈਆਂ ਦਾ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ। ਇਹ ਪਹਿਲਾ ਸੂਆ ਸੂਈ ਆ?
ਹਾਂ, ਪਹਿਲਾ ਸੂਆ, ਪਹਿਲਾ ਹੀ ਦੰਦਾ ਜੇ।
ਠੀਕ ਹੈ ਜੀ। ਤੇ ਕੀ ਇਹਦੇ ਜਵਾਕ ਇਹਦੇ ਪਿੱਛੇ ਕੀ ਆ?
ਹਾਂਜੀ, ਵੇਖੋ ਇਹਦੇ ਪਿੱਛੇ ਕੱਟਾ ਜੇ।
ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਠੰਡੀ ਪੂਰੀ ਝੋਟੀ। ਆਉਣ ਤੋਰ ਕੇ ਲੈ ਜਾਓ, ਉਹ ਬੱਚੇ ਦੇ ਕੋਲ ਲੈ ਜਾਓ ਜਿਹੜਾ ਇਹਦਾ ਬੱਚਾ ਬੱਚਾ ਚੱਲ ਪਰਿਓ।
ਇੱਧਰ ਨੂੰ ਵੀਰ ਜੀ ਤੋਰੋ ਸਿੱਧੀ ਐ ਨੂੰ। ਹਾਂਜੀ ਵੀਰ ਜੀ, ਲਾਗੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ।
ਕੱਦ ਕੁੱਦ ਪੂਰਾ ਝੋਟੀ ਦਾ, ਪਿੱਠ ਪੁੜੇ ਦੀ, ਚਮੜੀ ਦੀ, ਸਰੀਰ ਦੀ ਵੇਖੋ ਕਿੱਡੀ ਬਾਡੀ ਲਾਈਨ ਦੀ ਸਾਫ਼ ਝੋਟੀ।
ਬਾਕੀ ਹਾਈਟ ਠੀਕ। ਹਾਂਜੀ, ਤੇ ਅਡਰ ਕੁਆਲਿਟੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ। ਵੇਖੋ, ਪਹਿਲਾ ਸੂਆ ਸੂਈ ਆ।
ਹਾਂਜੀ, ਆਹ ਬੱਚਾ ਲੋਹਾ ਜਾ ਇਹਦਾ,
ਆਹ ਵੀਰ ਜੀ ਇਹਦਾ ਜਵਾਕ ਜੇ, ਕੱਟਾ ਹੈ, ਕੱਟਾ ਕੱਟੀ ਆ?
ਨਹੀਂ ਕੱਟਾ ਜੇ।
ਹਾਂਜੀ ਵੀਰ ਜੀ, ਮੇਲ ਕਾਫ ਜੇ। ਤੇ ਦੁੱਧ ਮੌਕੇ ਤੇ ਵੀਰ ਕਹਿੰਦਾ ਕਿ ਅੱਠ ਹੋਊਗਾ, ਪਰ ਸੱਤਾਂ ਦੀ ਗਰੰਟੀ ਸਾਡੀ। ਐਨ ਗੋਲ ਸਿੰਗ ਲੱਗਾ ਬਿਲਕੁਲ ਇਹਦਾ ਵੀ। ਪਹਿਲਾ ਸੂਆ ਸੂਈ ਆ। ਆ ਜਾਓ ਵੀਰ ਨੂੰ ਪੁੱਛਦੇ ਕੀ ਮੁੱਲ ਇਹਦਾ ਕਰਨਾ। ਕੀ ਮੁੱਲ ਕਰਨਾ ਭਾਜੀ ਇਹਦਾ?
ਇਹ ਵੀ ਝੋਟੀ ਸੱਠ ਦੀ ਦੇ ਦਈਏ।
ਸਭ ਦੇ ਵਿੱਚ ਮਾਨਤਾਨ।
ਹਾਂਜੀ, ਮੋਲ ਕਰਨ ਨੂੰ ਤੇ ਭਾਵੇਂ
ਹਾਂਜੀ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਕਰਨ ਨੂੰ ਤੇ ਪੈਂਹਠ ਹਜ਼ਾਰ ਕਰਨਾ, ਪਰ ਝੋਟੀ ਸੱਠ ਦੀ ਦੇ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ, ਇਹਨਾਂ ਚਿਰ ਕੋਈ ਸਾਂਭ ਸੂੰਭ ਕੇ ਕੋਈ ਦੁੱਧ ਦੁੱਧ ਤੋੜ ਲੈ ਕੋਈ।
ਤੇ ਮਾਨਤਾਨ ਹੋ ਜਾਊਗਾ ਚਲੋ। ਹਾਂਜੀ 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 ਵੀਰ ਜੀ, ਬਾਕੀ ਕੋਈ ਵੀਰ ਭਰਾ ਲੈ ਜਾਊਗਾ ਤੇ ਸਾਂਭ ਕਰਕੇ ਅੱਠ ਨੌ ਲੀਟਰ ਹਾਂਜੀ ਦੁੱਧ ਤਿਆਰ ਕਰੀ ਜਾਣਾ ਇਹਨੇ।
ਹਾਂਜੀ ਹਾਂਜੀ ਹਾਂਜੀ, ਝੋਟੀ ਨਵੀਂ ਆ ਵੀਰ ਜੀ। ਹਾਂ, ਸੋਹਣੀ ਝੋਟੀ ਆ,
ਤੇ ਆਜੋ ਹੁਣ ਤੁਹਾਨੂੰ ਸੱਤਵੇਂ ਨੰਬਰ ਤੇ ਇੱਕ ਵੈੜ ਦਿਖਾਉਣੀ ਆ। ਦੱਸੋ ਭਾਜੀ ਇਹਦੇ ਬਾਰੇ।
ਬਹੁਤ ਕੱਦ ਕਾਠ ਵਾਲੀ ਵੈੜ ਆ ਜੀ।
ਹਾਂਜੀ, ਕੱਦ ਕਾਠ ਵੱਲੋਂ ਬਹੁਤ ਤਗੜੀ ਆ, ਐਨ ਵੀ ਠੰਡੀ ਸੀਲ,
ਆ ਬਹੁਤ ਵੇਖੋ ਠੰਡੀ ਠੰਡੀ ਕਿੰਨੀ ਵੇਖੋ। ਹਾਂ, ਚੋਣ ਵੀ ਬੜੀ ਘੱਟ ਬੜੀ ਆ।
ਬਿਲਕੁਲ ਠੰਡੀ ਸੀਲ ਵੈੜ ਆ।
ਹਾਂਜੀ ਵੀਰ ਜੀ, ਦੂਜਾ ਸੂਆ ਸੂਈ, ਕੱਦ ਕਾਠ ਦੀ ਬਹੁਤ ਜੇ।
ਕਿੰਨਵਾਂ ਸੂਆ ਸੂਈ ਏ? ਠੀਕ ਹੈ ਜੀ, ਕੱਦ ਕਾਠ ਵੱਲੋਂ ਬਹੁਤ ਤਗੜੀ ਵੈੜ ਆ।
ਹਾਂਜੀ ਹਾਂਜੀ, ਦੁੱਧ ਵੈੜ ਥੱਲੇ ਇਸ ਟਾਈਮ ਪੰਦਰਾਂ ਕਿਲੋ ਤਿਆਰ ਜੀ।
ਠੀਕ ਹੈ ਜੀ।
ਹਾਂਜੀ, ਚੋਣ ਚਾ ਵੀ ਭਾਵੇਂ ਬੰਗਾ ਪਾਵੇ ਭਾਵੇਂ ਕੋਈ ਨਾ ਪਾਵੇ, ਠੰਡੀ ਸੀ।
ਤੇ ਜਵਾਕ ਇਹਦੇ ਪਿੱਛੇ ਕੀ? ਠੀਕ ਹੈ, ਠੀਕ ਹੈ। ਤੇ ਜਵਾਕ ਇਹਦੇ ਪਿੱਛੇ ਕੀ ਦਾ?
ਹਾਂਜੀ, ਇਹਨੂੰ ਘੁਮਾ ਰਾਜੂ, ਇਹਨੂੰ ਲਿਆ। ਹਾਂਜੀ, ਜਵਾਕ ਇਹਦੇ ਮਗਰ ਬੱਚਾ ਵਿਖਾਉਣੇ, ਜਵਾਕ ਦੇ ਜਵਾਕ ਦੇ ਕੋਲ ਹੀ ਜਾਊਗੀ ਇਹ, ਇਹ ਆਪੇ ਭੱਜ ਗਏ ਨੇ ਜਵਾਕ ਲੱਭਣਾ ਆਪਣਾ।
ਜਵਾਕ ਕੀ ਜੇ? ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ ਹਾਂਜੀ
ਤੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ।
ਨਾਲੇ ਤੁਹਾਨੂੰ ਬੱਚੇ ਦਾ ਦਿਖਾਉਂਦੇ ਆ।
ਹਾਂ, ਲੈ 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 ਆਪ ਬੱਚੇ ਦੇ ਕੋਲ ਆਹ ਜਵਾਕ ਜੇ, ਜਵਾਕ ਵੀ ਵੈੜ ਦੇ ਹਿਸਾਬ ਨਾਲ ਬਹੁਤ ਪਲਿਆ ਦਿੱਤਾ ਇਹਨੇ।
ਆਹ ਵਾਲਾ ਵੀਰ ਜੀ ਇਹਦਾ ਜਵਾਕ ਜੇ। ਹਾਂਜੀ, ਹਾਈਟ ਬਹੁਤ ਆ ਵੈੜ ਦੀ ਤੇ ਉਹਦੇ ਹਿਸਾਬ ਨਾਲ ਵੀਰ ਕਹਿੰਦਾ ਕਿ ਇਹਦੀ ਹਾਈਟ ਵੀ ਇਹਦੀ ਬੱਚੇ ਦੀ ਬਹੁਤ ਆ।
ਹਾਂ, ਜੇ ਕੋਈ ਸਾਂਭ ਲਏ ਤੇ ਦੁੱਧ ਵੀਹ ਕਿਲੋ ਕਰ ਸਕਦੀ ਵੈੜ, ਜਿੱਦੇ ਕੱਦ ਕਾਠ ਵਾਲੀ ਆ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਉਹਦਾ?
ਹਾਂਜੀ, ਇਹਨੂੰ ਸੂਈ ਨੂੰ ਹਫਤਾ ਖੰਡ ਹੋ ਗਿਆ ਜੀ।
ਠੀਕ ਹੈ ਜੀ। ਸੂਈ ਨੂੰ ਕੋਈ ਹਫ਼ਤੇ ਦੇ ਲਾਗੇ ਬੰਨੇ ਹੋ ਗਿਆ ਤੇ ਪੰਦਰਾਂ ਲੀਟਰ ਮਿਲਕ ਤਿਆਰ ਜੇ ਇਹਦੇ ਥੱਲੇ।
ਹਾਂਜੀ, ਬਾਡੀ ਲਾਈਨ ਦੀ ਗਾਂ ਵੇਖੋ ਵੀ ਕਿੱਡੀ ਸੋਹਣੀ, ਕਿੱਡੀ ਤਿਆਰ।
ਹਾਂਜੀ, ਬਾਕੀ ਥੋੜੀ ਜਿਹੀ ਕ੍ਰਾਸ ਵਿੱਚ ਆ ਜਾਂਦੀ ਆ, ਦੁੱਧ ਦੱਧ ਫੈਂਟ ਵਾਲਾ ਚੰਗਾ ਹੋਣਾ ਇਹਦਾ।
ਹਾਂਜੀ, ਕਰੋਸ ਆ, ਗਰਮੀ ਗੁਰਮੀ ਕੋਈ ਮਨਾਉਣ ਦੀ, ਦੁੱਧ ਵੀ ਮੱਝਾਂ ਵਰਗਾ ਚਿੱਟਾ ਦਾ।
ਹਾਂਜੀ ਓਕੇ। ਹਾਂਜੀ ਵੀਰ ਜੀ, ਤੁਸੀਂ ਫੇਸ ਕੁਆਲਿਟੀ ਲਾਗੇ ਤੇ ਚੈੱਕ ਕਰ ਸਕਦੇ ਜੇ।
ਹਾਂਜੀ, ਵੈੜ ਨੇ ਪਾਣੀ ਪੂਣੀ ਪੀਣਾ ਸੀ, ਭੁੱਖੀ ਜਾਪਦੀ ਸੀ।
ਹਾਂਜੀ,
ਵੇਖੋ ਵੈੜ ਐ ਗੋਦਰੇ ਵਰਗੀ ਹੋ ਗਈ ਪੀ ਕੇ ਪਾਣੀ। ਥੋੜੀ ਜਿਹੀ ਕਾਹਲੀ ਪਈ ਨਾ, ਪਾਣੀ ਨੂੰ ਧਿਆਈ।
ਬਾਕੀ ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਬਿਲਕੁਲ ਠੰਡੀ ਸੀਲ ਵੈੜ ਆ ਬਿਲਕੁਲ, ਜਿੱਥੇ ਮਰਜ਼ੀ ਕੋਈ ਬੱਚਾ ਛੱਡੇ ਨਾ ਛੱਡੇ ਵੀਰ ਕਹਿੰਦਾ, ਤੇ ਵੰਗਾ ਪਾਉਣ ਦੀ ਵੀ ਕੋਈ ਲੋੜ ਨਹੀਂ ਇਹਨੂੰ।
ਆ ਵੇਖੋ, ਠੰਡੀ ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ। ਹਾਂਜੀ, ਆ ਵੇਖੋ। ਹਾਂਜੀ ਹਾਂਜੀ ਹਾਂਜੀ।
ਤੇ ਜੋ ਵੀਰ ਨੂੰ ਪੁੱਛਦੇ ਹੋਊਗਾ ਕੀ ਮੁੱਲ ਕਰਨਾ। ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਤੇ ਮੌਕੇ ਤੇ ਪੰਦਰਾਂ ਲੀਟਰ ਦੁੱਧ ਤਿਆਰ ਆ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਜੇ ਮਈਆਂ ਦੇ ਭਾਅ ਜੀ ਕੀਤੇ ਆ ਜਾਇਜ਼ ਹੀ, ਇਹਦਾ ਵੀ ਜਾਇਜ਼ ਹੀ ਆ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਪੰਜਾਹ ਹਜ਼ਾਰ ਕਰਕੇ ਤੇ ਦੋ ਹਜ਼ਾਰ ਮਾਨ ਕਰ ਦਈਏ, ਅੜਤਾਲੀ ਹਜ਼ਾਰ ਕਰ ਦਈਏ, ਪਰ ਦੁੱਧ ਪੰਦਰਾਂ ਕਿਲੋ ਲੀਟਰ ਨਾਲ ਮਿਣ ਕੇ ਖੜੇ ਸਾਡੇ ਕੋਲ।
ਕਿੰਨਾ ਕੁ? ਅੜਤਾਲੀ ਹਜ਼ਾਰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਕਿ ਹਾਂ ਨਾ ਵਾ, ਬਾਕੀ ਪੰਦਰਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ ਤੇ ਜਵਾਕ।
ਜੇ ਕੋਈ ਜ਼ਿਆਦਾ ਵੀਰ ਦੂਰੋਂ ਆਊ, ਕੋਈ ਜ਼ਿਆਦਾ ਕਿਸੇ ਨੂੰ ਖਰਚਾ ਪਊ ਤਾਂ ਹੋਰ ਥੋੜਾ ਬਹੁਤਾ ਕੋਈ ਹਜ਼ਾਰ ਖੰਡ ਹੋਰ ਮਾਨ ਕਰ ਦਾਂਗੇ।
ਹਾਂਜੀ ਵੀਰ ਜੀ, ਬਾਕੀ ਜੇ ਕੋਈ ਵੀਰ ਭਰਾ ਨੇ ਦੂਰੋਂ ਵੀਡੀਓ ਵੇਖੀ ਆ ਤੇ ਉਹ ਆਪਣੀ ਦੋ ਟਾਈਮ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਸਕਦਾ ਵਾ, ਤੇ ਦੋ ਟਾਈਮ ਆਪਣਾ ਪਸ਼ੂ ਚੈੱਕ ਪਾਸ ਕਰਕੇ ਖਰੀਦੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਵੀਰਾਂ ਦਾ।